ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਕੋਟਕਪੂਰਾ ਜੀ, ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਬਾਈ ਕੋਲ ਨਗੀਨਾ ਸੇਲ ਆ ਜੀ, ਬੱਚਾ ਗੱਭਣ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਗੁਰਪ੍ਰੀਤ ਸਿੰਘ ਨਾਂ ਜੀ, ਪੁਰਾਣਾ ਸ਼ਹਿਰ, ਜੌੜੀਆਂ ਚੱਕੀਆਂ, ਕੋਟਕਪੂਰਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਇਕਤਾਲੀ ਜ਼ੀਰੋ ਸਤਾਸੀ ਸਤਾਹਠ ਜੀ।
ਠੀਕ ਆ ਜੀ। ਜਿਹੜੀ ਬਾਈ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਗਾਂ ਦੀ, ਵਿਕ ਗਿਆ ਸੀ ਮਾਲ?
ਹਾਂ, ਨਾਲ ਦੀ ਨਾਲ ਵੇਚ ਗਏ।
ਠੀਕ ਆ ਬਾਈ।
ਹਾਂਜੀ।
ਅੱਜ ਆ ਨਗੀਨੇ ਦੀ ਕੀ ਡਿਟੇਲ ਆ? ਸੂਆ ਬਾਈ ਕਿੰਨਵਾਂ?
ਇਹ ਪਹਿਲਾ ਸੂਆ ਜੀ, ਦੋ ਦੰਦ ਵਹਿੜ ਆ ਜੀ।
ਮੂੰਹ ਤੋਂ ਦੋ ਦੰਦ ਆ।
ਦੋ ਦੰਦ ਆ ਜੀ।
ਠੀਕ ਆ ਬਾਈ। ਸੀਮਨ ਦਾ ਪਤਾ ਕੋਈ ਰਿਕਾਰਡ ਇਹਦਾ ਜੀ?
ਨਹੀਂ, ਸੀਮਨ ਦਾ ਨਹੀਂ ਨਹੀਂ, ਆਪਾਂ ਪੁੱਛਿਆ ਹੀ ਨਹੀਂ ਕਦੇ ਜੀ, ਆਪਾਂ ਇੰਨਾ ਧਿਆਨ।
ਨਾ ਲੱਗੇ ਦਾ ਪਤਾ ਜੀ ਕੋਈ? ਸਹੀ ਹੈ, ਠੀਕ ਆ ਬਾਈ। ਵੈਸੇ ਚੰਗੇ ਸੀਮਨ ਦੀ ਆ, ਪਰ ਆਪਣੇ ਕੋਲ ਰਿਕਾਰਡ ਕੋਈ ਨਹੀਂ, ਕਿਉਂਕਿ ਦੇਖਣ ਤੋਂ ਪ੍ਰਿੰਟ ਆਵਾਜ਼ ਪਤਾ ਲੱਗ ਹੀ ਰਿਹਾਗਾ।
ਹਾਂ, ਵੈਸੇ ਰਿਕਾਰਡ ਕੋਈ ਨਹੀਂ ਗਈ।
ਮੂੰਹ ਤੋਂ ਦੋ ਦੰਦ ਦਾ, ਦਿਨ ਕਿੰਨੇ ਲੈ ਜੂ ਬਾਈ
ਦਿਨ ਲੈ ਜੂ ਪੰਜ ਛੇ ਦਿਨ ਆ ਜੀ ਆਰਾਮ।
ਡੇਟ ਮੁਤਾਬਕ?
ਹਾਂਜੀ।
ਬਾਕੀ ਗਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ।
ਹਾਂ ਹਾਂ, ਉਹ ਠੰਡੀ ਸੀਲ ਬਹੁਤ ਆ ਜੀ।
ਸੀਲ ਸਲੱਗ ਪੂਰੀ ਆ ਜੀ।
ਹਾਂ, ਥਣ ਥਣ ਬਹੁਤ, ਹੂੰ, ਥਣ ਬਹੁਤ ਚੰਗਾ।
ਲਓ ਜੀ, ਅੰਤ ਕੋਈ ਨਹੀਂ। ਥਣ ਬਹੁਤ ਚੰਗਾ ਲੱਗਿਆ ਬਾਈ, ਚਾਰ ਹੀ ਥਣ ਅੱਗੇ ਆ ਤੇ ਹੱਥੀ ਚਵਾਈ ਵਾਲੇ ਭਲਾ ਕਰੀ ਬੈਠਾ ਕਰਮ ਵਾਲਾ ਪਸ਼ੂ ਕਰ ਹੀ ਜਾਂਦਾ, ਪਹਿਲੇ ਦੂਜੇ ਸੂਏ ਦਾ ਕਰ ਹੀ ਜਾਂਦਾ। ਬੈਕ ਸਾਈਡ ਨੂੰ ਵੀ ਭਲਾ, ਇੱਕ ਜਦੋਂ ਬੈਠ ਜਾਂਦੀ ਹੈ ਤਾਂ ਵੀ ਕਰ ਜਾਂਦੀ। ਹੁਣੇ ਠਾਈ ਹੈ, ਥੋੜੀਆਂ ਜਿਹੀਆਂ ਭਲਾਈਆਂ, ਪਰ ਕੱਚੀ ਭਾਲੀ ਆ ਹਨਾ ਬਾਈ, ਕੋਈ ਕਠੋਰ ਕੋੜ ਨਹੀਂ ਗਾ।
ਕੱਚੀ ਆ, ਕੱਚੀ ਆ, ਜਮਾਂ ਨਹੀਂ, ਉਹ ਤੁਹਾਡੇ ਬੈਠੇ ਹੀ ਉੱਠੀ ਆ ਜੀ।
ਹਾਂ, ਉਹ ਬੈਠੇ ਉੱਠੀ। ਆਪਾਂ ਜੇ ਇਹਨੂੰ ਹੱਥ ਲਾ ਕੇ ਵੇਖਾਂਗੇ, ਆ ਪੋਲੀ ਆ ਜੀ, ਚੈੱਕ ਕਰ ਸਕਦੇ ਹੋ। ਤੋਰ ਕੇ ਦਿਖਾ ਦਿਓ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਜੀ, ਮੂੰਹ ਤੋਂ ਦੋ ਦੰਦ ਆ। ਚੈੱਕ ਤੁਸੀਂ ਕਰਨੇ ਆ, ਕਿਉਂਕਿ ਬਈ ਪੈਸੇ ਤੁਸੀਂ ਲਾਉਣੇ ਆ। ਹੌਲੀ ਵੀਰ ਥੋੜਾ ਜਿਹਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ। ਡੇਟ ਮੁਤਾਬਕ ਦਿਨ ਹਜੇ ਸੱਤ ਪਏ ਆ ਜੀ। ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ। ਮੋੜ ਲਿਆਓ ਜੀ। ਬਾਕੀ ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਦੇਖ ਸਕਦੇ ਹੋ। ਵਜਨ ਵੀ ਚੰਗਾ, ਕੱਦ ਵੀ ਚੰਗਾ, ਬੱਚਾ ਹੀ ਆ ਜੀ ਹਜੇ। ਸੋਹਣੀ ਫੇਸ ਕੁਆਲਿਟੀ। ਸੀਮਨ ਦਾ ਤਾਂ ਬਾਈ ਕਹਿੰਦਾ ਰਿਕਾਰਡ ਆਪਾਂ ਨੂੰ ਨਹੀਂ ਪਤਾ, ਪਰ ਜਿਹੜੇ ਹਿਸਾਬ ਨਾਲ ਰੰਗ ਪ੍ਰਿੰਟ ਆ, ਹੈ ਚੰਗੇ ਸੀਮਨ ਦੀ ਆ। ਦੁੱਧ ਤੁਹਾਡੀ ਸੇਵਾ ਦਾ ਪਾਜੂ ਚੰਗਾ ਜੀ, ਕਿਉਂਕਿ ਤਿਆਰੀ ਬਹੁਤ ਸੋਹਣੀ ਆ ਜੀ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਚਾਰ ਹੀ ਥਣ ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ ਤੁਸੀਂ, ਕੋਈ ਫੋਟ ਨਹੀਂ, ਸ਼ਾਖ ਨਹੀਂ। ਤਿਆਰੀ ਚੰਗੀ ਆ ਜੀ। ਬਾਕੀ ਗੱਲੀਆਂ ਭਲਾ ਪਸ਼ੂ ਕਰ ਹੀ ਜਾਂਦਾ, ਥੋੜੀਆਂ ਘਣੀਆਂ ਭਲਾ ਕੀਤੀਆਂ ਹੋਈਆਂ ਫਾਇਦਾ ਹੀ ਆ ਜੀ, ਉਨਾ ਹੀ ਹਵਾਨਾ ਜ਼ਿਆਦਾ ਖੁੱਲ ਜੂਗਾ। ਸੋਹਣੀ ਫੇਸ ਕੁਆਲਿਟੀ। ਮੁੱਲ ਬਈ ਇਹਦਾ ਜਾਇਜ਼ ਆ ਜੀ,
ਮੁੱਲ ਜਾਇਜ਼ ਪਝੱਤਰ ਹਜ਼ਾਰ ਹੈ, ਮਾੜਾ ਮੋਟਾ ਹੀ ਹੋਊਗਾ ਜੀ।
ਹੋ ਜੂ ਮਾਨਤਾਨ ਜੀ? ਠੀਕ ਆ ਜੀ, ਜਾਇਜ਼ ਮੁੱਲ ਆ।
ਹਾਂ,
ਬਾਈ ਕਹਿੰਦਾ ਪਝੱਤਰ ਹਜ਼ਾਰ ਰੁਪਿਆ, ਮਾੜਾ ਮੋਟਾ ਖੁਸ਼ੀ ਨਾਮੇ ਦਾ ਆਏ ਗਏ ਦਾ ਮਾਣ ਤਾਣ।
ਬਾਰਾਂ ਵੀਹ ਕਿਲੋ ਦੁੱਧ ਪਾਊਗੀ ਵੱਛੀ ਜੀ, ਕੱਚੀ ਹੈ।
ਕੋਈ ਬਾਲਾ ਨਹੀਂ ਬਾਈ, ਚੰਗੀ ਆ, ਕੱਲੀ ਕੱਚੀ ਕੱਚੀ ਆ ਜੀ। ਜਿੱਦੇ ਦਿਨਾਂ ਤੇ ਹੋਈ ਸ਼ਾਨਦਾਰ ਹਵਾਨਾ ਤਿਆਰ ਕੀਤਾ ਹੋਊਗਾ।
ਹਾਂ, ਕੱਦ ਵੇਲ ਬਹੁਤ ਹੈ।
ਸੋਹਣੀ ਫੇਸ ਕੁਆਲਿਟੀ, ਕੱਦ ਵਜਨ ਵੀ ਚੰਗਾ ਜੀ।
ਡੇਟ ਮੁਤਾਬਕ ਹੀ ਦਿਨ ਹਜੇ ਸੱਤ ਪਏ ਆ, ਬਾਕੀ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ ਜਾਂ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ। ਪਚੱਤਰ ਹਜ਼ਾਰ ਜੀ, ਪਚੱਤਰ ਹਜ਼ਾਰ ਰੁਪਿਆ ਮੁੱਲ ਕਰਦੇ ਆ ਬਾਈ।
ਪਝੱਤਰ।
ਮਾਣ ਤਾਣ ਆਏ ਗਏ ਤਾਂ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ, ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।